ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਗੱਲ ਕਰਨ ਲੱਗੇ ਹਾਂ ਪੰਜਾਬੀ ਸਟਾਰ Karan Aujla ਦੀ। Karan Aujla ਦੇ ਜੇ ਫੋਲੋਅਰਸ ਦੀ ਗੱਲ ਕਰੀਏ ਤਾਂ ਹੁਣ ਉਹਨਾਂ ਦੇ ਫੋਲੋਅਰਸ ਜਿਹੜੇ ਨੇ 1 ਕਰੋੜ ਤੱਕ ਪਹੁੰਚ ਗਏ ਨੇ, ਮਤਲਬ ਕਿ ਉਹਨਾਂ ਨੂੰ Instagram ਤੇ 10 ਮਿਲੀਅਨ ਲੋਕਾਂ ਨੇ ਫੋਲੋ ਕਰ ਲਿਆ ਹੈ। Karan Aujla ਦੀ ਗੱਲ ਕਰੀਏ ਤਾਂ ਇਹਨਾਂ ਦੀ ਜਿਹੜੀ ਜਰਨੀ ਆ, ਬਹੁਤ ਲੰਬੀ ਜਰਨੀ ਆ, ਬਹੁਤ ਮਿਹਨਤ ਕਰਕੇ ਇਸ ਮੁਕਾਮ ਤੇ ਪਹੁੰਚੇ ਨੇ। ਜੇ ਥੋੜਾ ਪਿੱਛੇ ਝਾਤ ਮਾਰੀਏ ਤਾਂ ਕਾਫੀ ਸੰਘਰਸ਼ ਕਰਕੇ Karan Aujla ਇਸ ਮੁਕਾਮ ਤੇ ਪਹੁੰਚੇ ਨੇ। ਜੇਕਰ ਪਹਿਲੋਂ ਦੀ ਗੱਲ ਕਰੀਏ ਤਾਂ Karan Aujla ਨੇ ਆਪਣਾ ਜਿਹੜਾ ਕਹਿ ਸਕਦੇ ਹਾਂ ਕਿ ਜਦੋਂ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਆਏ ਸਨ ਤਾਂ ਆਪਣੀ ਗੀਤਕਾਰੀ ਲੈ ਕੇ ਆਏ ਸਨ, ਤਾਂ ਉਸ ਤੋਂ ਬਾਅਦ ਇਹਨਾਂ ਨੇ ਆਪਣੇ ਵੱਡੇ ਵੱਡੇ ਗਾਇਕਾਂ ਨੂੰ ਗੀਤ ਵੀ ਦਿੱਤੇ, ਪਰ ਉਸ ਤੋਂ ਬਾਅਦ ਇਹਨਾਂ ਨੇ ਗਾਉਣਾ ਸ਼ੁਰੂ ਕੀਤਾ ਤੇ ਹੌਲੀ ਹੌਲੀ ਸਟੈਪ ਬਾਏ ਸਟੈਪ ਇਹ ਪੌੜੀ ਚੜ੍ਹਦੇ ਗਏ ਤੇ ਇਸ ਵਕਤ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਕਹਿ ਸਕਦੇ ਕਿ ਨੰਬਰ 1 ਤੇ ਨੇ। ਤੇ ਇਸ ਵਕਤ Karan Aujla ਨੂੰ 1 ਕਰੋੜ ਬੰਦਾ ਫੋਲੋ ਕਰ ਰਿਹਾ, ਮਤਲਬ ਕਿ ਇਹਨਾਂ ਦੇ Instagram ਜਿਹੜੇ ਫੋਲੋਅਰਸ ਨੇ ਉਹ 10 ਮਿਲੀਅਨ ਤੱਕ ਹੋ ਗਏ ਨੇ। ਜੇਕਰ ਹੁਣ ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ ਇਸ ਵਕਤ ਇਹਨਾਂ ਦਾ ਇੱਕ ਗੀਤ ਐਟ ਪੀਸ ਜਿਹੜਾ ਬਹੁਤ trending ਦੇ ਵਿੱਚ ਚੱਲ ਰਿਹਾ, ਲੋਕਾਂ ਵੱਲੋਂ ਬੇਹੱਦ ਪਸੰਦ ਕੀਤਾ ਜਾ ਰਿਹਾ। ਤਾਂ ਹੁਣ ਵੀ Karan Aujla ਕੁਝ ਦਿਨ ਪਹਿਲੋਂ ਪੰਜਾਬ ਦੇ ਵਿੱਚ ਆਪਣੇ ਨਵੇਂ ਗੀਤ ਦੀ ਸ਼ੂਟਿੰਗ ਕਰਕੇ ਗਏ ਨੇ। ਤਾਂ Karan Aujla ਨੇ ਕਾਫੀ ਲੰਮਾ ਪੈਂਡਾ ਤੈਅ ਕੀਤਾ ਹੈ। ਜੇਕਰ ਬਾਲੀਵੁੱਡ ਦੀ ਗੱਲ ਕਰੀਏ ਤਾਂ ਬਾਲੀਵੁੱਡ ਦੇ ਵਿੱਚ ਵੀ ਆਪਣੇ ਇੱਕ ਗੀਤ ਦੇ ਨਾਲ ਇਹਨਾਂ ਨੇ ਡੈਬਿਊ ਕੀਤਾ ਹੈ। ਬੈਡ ਨਿਊਜ਼ ਫਿਲਮ ਦੇ ਵਿੱਚ ਇਹਨਾਂ ਦਾ ਗੀਤ ਆਇਆ ਸੀ ਤੌਬਾ ਤੌਬਾ, ਤਾਂ ਉਹ ਗੀਤ ਬੇਹੱਦ ਪਸੰਦ ਕੀਤਾ ਗਿਆ ਸੀ। ਉਸ ਗੀਤ ਦਾ ਜੋ ਵਿੱਕੀ ਕੌਸ਼ਲ ਨੇ ਇੱਕ ਡਾਂਸ ਸਟੈਪ ਕੀਤਾ ਸੀ ਤਾਂ ਲੋਕਾਂ ਵੱਲੋਂ ਕਾਫੀ ਪਸੰਦ ਕੀਤਾ ਗਿਆ ਸੀ। ਸੋ Karan Aujla ਇਸ ਵਕਤ ਕਾਫੀ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਔਰ ਹੁਣ ਇੱਕ ਵਾਰ ਫਿਰ ਦੱਸ ਦਈਏ ਕਿ Instagram ਤੇ ਇਹਨਾਂ ਦੇ 10 ਮਿਲੀਅਨ ਫੋਲੋਅਰਸ ਹੋ ਗਏ ਨੇ, 1 ਕਰੋੜ ਬੰਦਾ ਇਹਨਾਂ ਨੂੰ ਫੋਲੋ ਕਰਦਾ ਪਿਆ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਗੱਲ ਕਰਨ ਲੱਗੇ ਹਾਂ ਪੰਜਾਬੀ ਸਟਾਰ Karan Aujla ਦੀ। Karan Aujla ਦੇ ਜੇ ਫੋਲੋਅਰਸ ਦੀ ਗੱਲ ਕਰੀਏ ਤਾਂ ਹੁਣ ਉਹਨਾਂ ਦੇ ਫੋਲੋਅਰਸ ਜਿਹੜੇ ਨੇ 1 ਕਰੋੜ ਤੱਕ ਪਹੁੰਚ ਗਏ ਨੇ, ਮਤਲਬ ਕਿ ਉਹਨਾਂ ਨੂੰ Instagram ਤੇ 10 ਮਿਲੀਅਨ ਲੋਕਾਂ ਨੇ ਫੋਲੋ ਕਰ ਲਿਆ ਹੈ। Karan Aujla ਦੀ ਗੱਲ ਕਰੀਏ ਤਾਂ ਇਹਨਾਂ ਦੀ ਜਿਹੜੀ ਜਰਨੀ ਆ, ਬਹੁਤ ਲੰਬੀ ਜਰਨੀ ਆ, ਬਹੁਤ ਮਿਹਨਤ ਕਰਕੇ ਇਸ ਮੁਕਾਮ ਤੇ ਪਹੁੰਚੇ ਨੇ। ਜੇ ਥੋੜਾ ਪਿੱਛੇ ਝਾਤ ਮਾਰੀਏ ਤਾਂ ਕਾਫੀ ਸੰਘਰਸ਼ ਕਰਕੇ Karan Aujla ਇਸ ਮੁਕਾਮ ਤੇ ਪਹੁੰਚੇ ਨੇ। ਜੇਕਰ ਪਹਿਲੋਂ ਦੀ ਗੱਲ ਕਰੀਏ ਤਾਂ Karan Aujla ਨੇ ਆਪਣਾ ਜਿਹੜਾ ਕਹਿ ਸਕਦੇ ਹਾਂ ਕਿ ਜਦੋਂ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਆਏ ਸਨ ਤਾਂ ਆਪਣੀ ਗੀਤਕਾਰੀ ਲੈ ਕੇ ਆਏ ਸਨ, ਤਾਂ ਉਸ ਤੋਂ ਬਾਅਦ ਇਹਨਾਂ ਨੇ ਆਪਣੇ ਵੱਡੇ ਵੱਡੇ ਗਾਇਕਾਂ ਨੂੰ ਗੀਤ ਵੀ ਦਿੱਤੇ, ਪਰ ਉਸ ਤੋਂ ਬਾਅਦ ਇਹਨਾਂ ਨੇ ਗਾਉਣਾ ਸ਼ੁਰੂ ਕੀਤਾ ਤੇ ਹੌਲੀ ਹੌਲੀ ਸਟੈਪ ਬਾਏ ਸਟੈਪ ਇਹ ਪੌੜੀ ਚੜ੍ਹਦੇ ਗਏ ਤੇ ਇਸ ਵਕਤ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਕਹਿ ਸਕਦੇ ਕਿ ਨੰਬਰ 1 ਤੇ ਨੇ। ਤੇ ਇਸ ਵਕਤ Karan Aujla ਨੂੰ 1 ਕਰੋੜ ਬੰਦਾ ਫੋਲੋ ਕਰ ਰਿਹਾ, ਮਤਲਬ ਕਿ ਇਹਨਾਂ ਦੇ Instagram ਜਿਹੜੇ ਫੋਲੋਅਰਸ ਨੇ ਉਹ 10 ਮਿਲੀਅਨ ਤੱਕ ਹੋ ਗਏ ਨੇ। ਜੇਕਰ ਹੁਣ ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ ਇਸ ਵਕਤ ਇਹਨਾਂ ਦਾ ਇੱਕ ਗੀਤ ਐਟ ਪੀਸ ਜਿਹੜਾ ਬਹੁਤ trending ਦੇ ਵਿੱਚ ਚੱਲ ਰਿਹਾ, ਲੋਕਾਂ ਵੱਲੋਂ ਬੇਹੱਦ ਪਸੰਦ ਕੀਤਾ ਜਾ ਰਿਹਾ। ਤਾਂ ਹੁਣ ਵੀ Karan Aujla ਕੁਝ ਦਿਨ ਪਹਿਲੋਂ ਪੰਜਾਬ ਦੇ ਵਿੱਚ ਆਪਣੇ ਨਵੇਂ ਗੀਤ ਦੀ ਸ਼ੂਟਿੰਗ ਕਰਕੇ ਗਏ ਨੇ। ਤਾਂ Karan Aujla ਨੇ ਕਾਫੀ ਲੰਮਾ ਪੈਂਡਾ ਤੈਅ ਕੀਤਾ ਹੈ। ਜੇਕਰ ਬਾਲੀਵੁੱਡ ਦੀ ਗੱਲ ਕਰੀਏ ਤਾਂ ਬਾਲੀਵੁੱਡ ਦੇ ਵਿੱਚ ਵੀ ਆਪਣੇ ਇੱਕ ਗੀਤ ਦੇ ਨਾਲ ਇਹਨਾਂ ਨੇ ਡੈਬਿਊ ਕੀਤਾ ਹੈ। ਬੈਡ ਨਿਊਜ਼ ਫਿਲਮ ਦੇ ਵਿੱਚ ਇਹਨਾਂ ਦਾ ਗੀਤ ਆਇਆ ਸੀ ਤੌਬਾ ਤੌਬਾ, ਤਾਂ ਉਹ ਗੀਤ ਬੇਹੱਦ ਪਸੰਦ ਕੀਤਾ ਗਿਆ ਸੀ। ਉਸ ਗੀਤ ਦਾ ਜੋ ਵਿੱਕੀ ਕੌਸ਼ਲ ਨੇ ਇੱਕ ਡਾਂਸ ਸਟੈਪ ਕੀਤਾ ਸੀ ਤਾਂ ਲੋਕਾਂ ਵੱਲੋਂ ਕਾਫੀ ਪਸੰਦ ਕੀਤਾ ਗਿਆ ਸੀ। ਸੋ Karan Aujla ਇਸ ਵਕਤ ਕਾਫੀ ਚਰਚਾ ਦਾ ਵਿਸ਼ਾ ਬਣੇ ਹੋਏ ਨੇ ਔਰ ਹੁਣ ਇੱਕ ਵਾਰ ਫਿਰ ਦੱਸ ਦਈਏ ਕਿ Instagram ਤੇ ਇਹਨਾਂ ਦੇ 10 ਮਿਲੀਅਨ ਫਾਲੋਅਰਸ ਹੋ ਗਏ ਨੇ, 1 ਕਰੋੜ ਬੰਦਾ ਇਹਨਾਂ ਨੂੰ ਫੋਲੋ ਕਰਦਾ ਪਿਆ ਹੈ।